ਦੇ ਜਿਹੜਾ ਕੰਮ ਕਰ ਗਿਆ, ਉਹ ਜਿੱਤ ਪ੍ਰਾਪਤ ਕਰ ਗਿਆ। ਕੁਸ਼ਤੀ ਦਾ ਪੇਚ ਦੀ।
ਬਹੁਤ ਵਧੀਆ ਸਾਹਮਣੇ, ਕਿਉਂਕਿ ਜਿਹੜਾ ਦਾ ਮਾਰ ਮਾਰ ਜਾਵੇਗਾ, ਉਹਦੀ ਕੁਸ਼ਤੀ ਹੋ ਜਾਣੀ ਹੈ। ਮੈਂ ਲਾਈਵ ਵਾਲੇ ਵੀਰ ਨੂੰ ਬੇਨਤੀ ਕਰਦਾ ਕਿ ਫਰੰਟ ਜਿਹੜਾ ਹੈ ਕਲੀਅਰ ਕਰ ਦਿਓ ਜੀ, ਫਰੰਟ ਕਲੀਅਰ ਕਰ ਦਿਓ, ਕਿਉਂਕਿ ਸਮਾਂ ਇਦਾਂ ਦਾ ਹੈ ਕਿ ਲਿਮਟਾਂ ਤੇ ਮੁੱਛਾਂ ਕਦੋਂ ਹੋਣ ਖੜੀਆਂ, ਦੁੱਧ ਡੇਅਰੀ ਪਾ ਕੇ ਨਹੀਂ ਸਰੀਰ ਬਣਦੇ, ਬਾਪ ਦੀ ਜਗ੍ਹਾ ਨਾ ਚਾਹੇ ਤਾਏ ਚਾਚੇ ਖੜਦੇ, ਸਾਂਝੀ ਕਰਕੇ ਗਲਾਸੀ ਨਹੀਂ ਉਹ ਵੀਰ ਬਣਦੇ। ਲੱਭ ਲੈਂਦਾ ਘਰ ਅਲੂਕੇ ਵਾਲਿਆ, ਚੰਗਾ ਸਮਾਂ ਜਦੋਂ ਪੜਤਾਲ ਕਰਦਾ ਹੈ, ਜਿਹੜੇ ਹੱਡਾਂ ਨੂੰ ਕਿਹੜਾ ਚੇਟਾ ਲੱਗਦਾ ਹੈ, ਕਦੋਂ ਚਿੱਟੀ ਦਾੜ੍ਹੀ ਦਾ ਖਿਆਲ ਕਰਦਾ ਹੈ। ਕਿਹੜੇ ਹੱਡਾਂ ਨੂੰ ਉਹ ਕਹਿੰਦੇ ਚੇਟਾ ਲੱਗਦਾ ਹੈ, ਕਦੋਂ ਚਿੱਟੀ ਦਾੜ੍ਹੀ ਦਾ ਖਿਆਲ ਕਰਦਾ ਹੈ। ਉਧਰ ਜ਼ੋਰ ਹੈ, ਇੱਕ ਪਾਸੇ ਜਗਰੂਪ ਹੈ, ਦੱਸਿਆ ਕਿ ਤੇਜ਼ ਕੁਸ਼ਤੀ ਲੜਦਾ ਹੈ। ਆਹ ਲਾਲੀ ਵੀ ਘੱਟ ਨਹੀਂ, ਇਹ ਵੀ ਵੱਟ ਕੱਢਦਾ ਹੈ, ਵੱਟ ਦੇ ਵੀ ਵੱਟ ਕੱਢਦਾ ਹੈ। ਕੋਈ ਜੱਟ ਦੀ ਵੱਢਦਾ ਵੱਟ ਸਹਾਰੀ ਨਹੀਂ ਜਾਂਦੀ, ਪੀਣ ਲੱਗੇ ਘੁੰਮ ਜਾਏ ਬੋਤਲ ਦਾ ਡੱਟ ਸਹਾਰੀ ਨਹੀਂ ਜਾਂਦੀ, ਔਰ ਘੁੰਮਦੀ ਮੱਥੇ ਤੇ ਲੱਟ ਸਹਾਰੀ ਨਹੀਂ ਜਾਂਦੀ, ਜੇ ਪੁਲਿਸ ਫੜ ਲੈ ਦਾਰੂ ਦਾ ਮੱਟ ਸਹਾਰੀ ਨਹੀਂ ਜਾਂਦੀ। ਬਹੁਤ ਵਧੀਆ ਕੁਸ਼ਤੀ। ਆਹ ਸਮਾਂ ਇਦਾਂ ਦਾ ਆ ਚੁੱਕਾ ਹੈ, ਇੱਕ ਪਾਸੇ ਲਾਲੀ ਹੈ, ਦੂਸਰੇ ਪਾਸੇ ਜਗਰੂਪ ਹੈ। ਗੱਲ ਸਿਰੇ ਦੀ ਹੈ ਕਿ ਡਰਾਮੇ ਸਾਨੂੰ ਕਰਨੇ ਨਹੀਂ ਆਉਂਦੇ, ਅਸੀਂ ਸਿੰਪਲ ਤੇ ਸਵੀਟ ਹਾਂ, ਕੋਈ ਕੁਝ ਵੀ ਕਹੇ ਆ ਸਾਡੇ ਬਾਰੇ I don't care, ਕਿਉਂਕਿ ਅਸੀਂ ਆਪਣੀ ਜਗ੍ਹਾ ਬਿਲਕੁਲ ਠੀਕ।
ਘੁੰਮਣ ਸਾਹਿਬ, ਦਾਰੂ ਦਾ ਨਾਂ ਲਓ, ਲੋਕਾਂ ਦੇ ਕੀੜੇ ਜਾਗਣ ਲੱਗੇ ਆ। ਟਾਈਮ ਵੀ ਦਾਰੂ ਵਾਲਾ ਹੋਇਆ ਆ। ਐਵੇਂ ਨਾ ਲੋਕਾਂ ਦੇ ਕੀੜੇ ਜਗਾਓ, ਤੜਫਾਈ ਜਾਓ ਲੋਕਾਂ ਨੂੰ।
ਬਹੁਤ ਵਧੀਆ ਕਿ ਪਿੰਡਾਂ ਵਿੱਚ ਰਹੇ ਨਾ ਏਕੇ, ਖੁੱਲ ਗਏ ਗਲੀ ਗਲੀ ਵਿੱਚ ਠੇਕੇ। ਬੰਦਾ ਜਿਹੜੇ ਪਾਸੇ ਦੇਖੇ ਰੰਗ ਗੁਲਾਬੀ ਹੁੰਦਾ ਏ, ਆਥਣ ਵੇਲੇ ਅੱਧਾ ਨਹੀਂ ਆਹ ਪੌਣਾ ਪੰਜਾਬ ਸ਼ਰਾਬੀ ਹੁੰਦਾ। ਇੱਕ ਮਾਨ ਸਨਮਾਨ ਦਿੱਤਾ ਜਾਵੇਗਾ ਜਿਹਨੂੰ ਜਿਹਦਾ ਮਾਨ ਸਨਮਾਨ, ਉਹ ਵੀ ਆਪਣਾ ਮਾਨ ਸਨਮਾਨ ਲੈ ਲੈ। ਲਾਲੀ, ਬਹੁਤ ਵੱਡਾ ਮਾਨ ਸਨਮਾਨ ਚਮਕੌਰ ਨਹਿਰੂ ਜੀ ਇਹਨਾਂ ਬੋਲਾਂ ਦਾ ਪੰਜ ਸੌ ਰੁਪਇਆ ਦੇ ਕੇ ਗਏ ਹੈ।
ਬਾਜੀ ਵਾਹ।
ਮੈਂ ਚਮਕੌਰ ਨਹਿਰੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਪੰਜ ਸੌ ਰੁਪਇਆ।
ਆਹ।
ਪਰਲੇ ਪਾਸੇ ਕੁਸ਼ਤੀ ਜਗਰੂਪ। ਆਹ ਦਰਸ਼ਕ ਸਵਾਦ ਲੈਣਾ ਚਾਹੁੰਦੇ ਐ, ਸਵਾਦ ਫੇਰ ਆਉਣਾ ਹੈ ਜੇ ਕੁਝ ਨਾ ਕੁਝ ਗਰਾਊਂਡ ਦੇ ਵਿੱਚ ਹੋਵੇ, ਫੇਰ ਦਰਸ਼ਕ ਤਾੜੀਆਂ ਮਾਰਦੇ ਐ। ਉਧਰ ਸਰਦਾਰ ਕਸ਼ਮੀਰ ਸਿੰਘ ਜੀ, ਤੁਹਾਨੂੰ ਵੀ ਮੁਬਾਰਕਬਾਦ ਹੈ। ਕਮਲ ਮੇਰਾ ਬਹੁਤ ਹੀ ਨਜ਼ਦੀਕੀ ਦੋਸਤਾਂ ਦੇ ਵਿੱਚੋਂ ਦੋਸਤ ਹੈ, ਤੁਹਾਡਾ ਪੁੱਤਰ ਅਮਰੀਕਾ ਤੋਂ ਲਾਈਵ ਤੇ ਮੈਨੂੰ ਪਹਿਲੀ ਵਾਰੀ ਇਸ ਏਰੀਆ ਦੇ ਵਿੱਚ ਲੈ ਕੇ ਆਇਆ ਸੀਗਾ। ਲਾਲੀ ਤੇ ਜਗਰੂਪ ਦੇ ਵਿੱਚ ਖੜਕਾ ਦੜਕਾ ਆ ਪੂਰਾ ਹੁੰਦਾ ਹੈ ਕਿ ਮੀਟ ਤਿੱਤਰ ਦਾ, ਵੀਰੇ ਬੰਦ ਕਰਦੇ ਢੋਲ, ਕੋਈ ਗੱਲ ਨਹੀਂ, ਕਿ ਮੀਟ ਤਿੱਤਰ ਦਾ, ਸੁਹਾਗਾ ਕਿੱਕਰ ਦਾ ਤੇ ਕੁਟਾਪਾ ਛਿੱਤਰ ਦਾ ਉਮਰਾਂ ਤੱਕ ਯਾਦ ਰਹਿੰਦਾ। ਮਰਦ ਨੂੰ ਤਾਨਾ, ਪੇਚ ਨੂੰ ਪਾਨਾ, ਲੱਕੜ ਨੂੰ ਫਾਨਾ ਰਗੜ ਕੇ ਧਰ ਦਿੰਦੇ ਨੇ। ਚੋਰਾਂ ਦਾ ਲੁੱਟਿਆ, ਪੁਲਿਸ ਦਾ ਕੁੱਟਿਆ ਤੇ ਰੰਨਾਂ ਦਾ ਪੁੱਟਿਆ ਛੇਤੀ ਕਿਤੇ ਤਾਬ ਨਹੀਂ ਆਉਂਦਾ।
ਵਾਹ ਜੀ ਵਾਹ, ਆਹ ਵਾਹ ਜੀ ਵਾਹ ਲਾਲੀ।
ਜੀਨੂ, ਟੋਨੀ ਤੇ ਸ਼ੋਕੀ, ਮੈਂ ਬੇਨਤੀ ਕਰਦਾ ਪਲੀਜ਼ ਅਖਾੜੇ ਚੱਲੋ। ਬਹੁਤ ਹੀ ਵਧੀਆ ਚਮਕੌਰ ਰੇਨੂ ਜੀ ਦਾ ਮੈਂ ਧੰਨਵਾਦ ਕਰਦਾ ਇਹਨਾਂ ਬੋਲਾਂ ਦਾ ਪੰਜ ਸੌ ਰੁਪਈਆ। ਪਰ ਸਾਹਮਣੇ ਲਾਲੀ ਆਹ ਉੜਦੇ ਪੰਛੀ ਦੇਖਦੇ ਆ ਕਿ ਪੰਦਰਾਂ ਮਿੰਟ ਦਾ ਸਮਾਂ ਹੈ, ਇਹ ਛੇਤੀ ਬਤੀਤ ਹੋ ਜਾਂਦਾ ਹੈ, ਛੇਤੀ ਬਤੀਤ ਹੋ ਜਾਂਦਾ, ਕੁਝ ਨਾ ਕੁਝ ਕਰਕੇ ਦਿਖਾਉਣਾ ਪੈਣਾ ਹੈ। ਇਹ ਤਾਂ ਸਿੱਖੀ,
ਨਹੀਂ ਨਹੀਂ ਘੁੰਮਣ ਸਾਹਿਬ ਜੀ, ਇਹ ਵਹਿਮ ਹੈ ਜੀ। ਪੰਦਰਾਂ ਮਿੰਟ ਇੱਥੇ ਦਾ ਇੱਕ ਇੱਕ ਸੈਕਿੰਡ ਹੈ ਨਾ, ਇੱਕ ਇੱਕ ਘੰਟੇ ਵਰਗਾ ਲੱਗਦਾ ਭਲਵਾਨਾਂ ਨੂੰ।
ਕਿਉਂਕਿ ਜਦੋਂ ਘੜੀਆਂ ਦੇ ਉੱਪਰ ਟਿਕ ਟਿਕ ਬਾਹਰਲੇ ਪਾਸੇ ਦੇਖਦੇ ਆ, ਉਸ ਵੇਲੇ ਦਰਸ਼ਕਾਂ ਨੂੰ ਲੱਗਦਾ ਕਿ ਜਲਦੀ ਬਤੀਤ ਹੋ ਗਿਆ ਹੈ, ਪਰ ਇਹ ਜਿਹੜਾ ਇੱਕ ਇੱਕ ਸਕਿੰਟ ਹੈ, ਇੱਕ ਇੱਕ ਮਿੰਟ ਹੈ, ਵਰਿਆਂ ਦੇ ਵਾਂਗ ਆ ਬਤੀਤ ਹੁੰਦਾ ਹੈ।
ਸਹੀ ਗੱਲ ਆ
ਸਾਡਾ ਬੜਾ ਭੇੜ ਬੜਾ ਔਖਾ ਹੈ, ਸਾਡਾ ਬੜਾ ਭੇੜ ਜਿਹੜਾ ਅਖਾੜੇ ਦੇ ਵਿੱਚ ਹੋ ਰਿਹਾ ਹੈ, ਕੌਣ ਜਿੱਤਦਾ ਕਰਦਾ ਹੈ, ਬਾਤ ਸਮੇਂ ਨੇ ਪਾਉਣੀ ਹੈ, ਬਾਤ ਵਕਤ ਨੇ ਪਾਉਣੀ ਹੈ।
ਘੁੰਮਣ ਸਾਹਿਬ, ਭਲਵਾਨੀ ਬੜੀ ਕਹਿੰਦੇ ਮੁਸ਼ਕਲ ਆ ਜੀ, ਫੱਕਰ ਫਕੀਰੀ ਆ।
ਜੀ ਜੀ
ਮਹਿੰਦਰ ਭਾਈ ਟਿੱਬੀ ਵਾਲੇ ਨੂੰ ਪੁੱਛ ਲਓ, ਕਹਿੰਦੇ ਚਾਰ ਵਜੇ ਖਾੜੇ ਵਿੱਚ ਜਾਣਾ ਪੈਂਦਾ, ਰਿਸ਼ਤੇਦਾਰੀਆਂ ਛੱਡਣੀਆਂ ਪੈਂਦੀਆਂ, ਵਿਆਹ ਸ਼ਾਦੀਆਂ ਛੱਡਣੀਆਂ ਪੈਂਦੀਆਂ, ਫੇਰ ਜਾ ਕੇ ਭਲਵਾਨੀਆਂ ਕਰਨੀਆਂ ਪੈਂਦੀਆਂ। ਮਹਿੰਦਰ ਭਲਵਾਨ ਨੇ ਸਾਰਾ ਆਪਣਾ ਪਰਿਵਾਰ ਕਹਿੰਦੇ ਭਲਵਾਨੀ ਦੇ ਉੱਤੇ ਵਾਰ ਦਿੱਤਾ ਤੇ ਅੱਜ ਤਾਂ ਹੀ ਲੋਕ ਬਾਬਾ ਬੋਹੜ ਆਖਦੇ ਆ ਮਹਿੰਦਰ ਟਿੱਬੀ ਨੂੰ। ਇੱਕ ਵਾਰੀ ਮਹਿੰਦਰ ਟਿੱਬੀ ਲਈ ਜ਼ੋਰਦਾਰ ਤਾੜੀਆਂ ਮਾਰੋ। ਕਹਿੰਦੇ ਅਨੇਕਾਂ ਰੁਸਤਮ ਭਲਵਾਨ ਤਿਆਰ ਕੀਤੇ ਆ ਜੀ। ਇਹ ਆ ਸਾਡੇ ਉਸਤਾਦ ਜੀ ਮਹਿੰਦਰ ਟਿੱਬੀ ਵਾਲੇ। ਕਹਿੰਦੇ ਰੋਜ਼ ਲੋਹੇ ਦੇ ਚਣੇ ਚਬਾਣੇ ਪੈਂਦੇ ਖਾੜੇ ਵਿੱਚ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ, ਹੰਝੂਆਂ ਨੂੰ ਪੀਣਾ ਪੈਂਦਾ, ਰੋਜ਼ ਟੁੱਟਦਾ ਭਲਵਾਨ। ਕਹਿੰਦੇ ਸਿਰ ਦੇ ਬਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਭਲਵਾਨ ਦਾ ਤੋਲਾ ਤੋਲਾ ਜੋੜ ਲੱਗ ਜਾਂਦਾ, ਪਰ ਫਿਰ ਭਲਵਾਨ ਸਵੇਰੇ ਉੱਠ ਕੇ ਫੱਕਰਾਂ ਵਾਂਗਾ ਪਹਿਲਵਾਨੀ ਕਰਦਾ ਜੀ। ਕਹਿੰਦੇ ਲੋਹੇ ਨੂੰ ਜਿੱਦਾਂ ਤਪਦਾ, ਉਸੇ ਤਰ੍ਹਾਂ ਭਲਵਾਨ ਤਪ ਤਪ ਕੇ ਕਮਲ ਕੋਚ ਫੇਰ ਜਾ ਕੇ ਭਲਵਾਨ ਬਣਦਾ।
ਫੇਰ ਜਾ ਕੇ ਜਿਹੜਾ ਮੱਲ ਬਣਦਾ, ਕਿਉਂਕਿ ਸਾਧੂ ਸੰਤ ਵਰਗਾ ਜਿਹੜਾ ਸੁਭਾਅ ਹੈ ਉਹ ਇਹਨਾਂ ਪਹਿਲਵਾਨਾਂ ਦਾ। ਜਿਸ ਤਰ੍ਹਾਂ ਸਾਧੂ ਸੰਤ ਉਸ ਪਰਮਪਿਤਾ ਪ੍ਰਮਾਤਮਾ ਨੂੰ ਯਾਦ ਕਰਦੇ ਆ, ਤਪੱਸਿਆ ਕਰਦੇ ਆ, ਉਹ ਮਨ ਜਿਹੜੇ ਸਿਮਰਨ ਕਰਦੇ ਆ, ਮਾਲਾ ਫਿਰਦੇ ਆ, ਪਰ ਜਿਹੜਾ ਪਹਿਲਵਾਨ ਹੈ ਆਪਣੇ ਹੱਡਾਂ ਦੀ ਮਾਲਾ ਫਿਰਦਾ ਹੈ, ਤਾਂ ਜਾ ਕੇ ਪਹਿਲਵਾਨੀ ਦੇ ਖੇਤਰ ਦੇ ਵਿੱਚ ਨਾਮ ਬਣਾਉਣਾ ਉਸ ਪ੍ਰਮਾਤਮਾ ਦੇ ਹੱਥ ਹੈ। ਪਰ ਕੁਸ਼ਤੀ ਬਹੁਤ ਵਧੀਆ ਹੈ ਕਿ ਪੰਜ ਪੰਜ ਪਾਣੀਆਂ ਤੋਂ ਬਣਿਆ ਪੰਜਾਬ ਸਾਡਾ, ਪੰਜੇ ਨਾਲ ਬਾਬਾ ਜੀ ਨੇ ਰੋਕਿਆ ਪਹਾੜ। ਪੰਜ ਤਨ ਪੰਜ ਪਾਕ ਪੀਰ ਲੋਕੀ ਕਹਿਣ, ਪੰਜ ਹੀ ਨਮਾਜ਼ਾਂ ਇਸਲਾਮ ਵਿੱਚ ਆਈਆਂ ਨੇ। ਪੰਜ ਪਾਂਡਵਾਂ ਨੇ ਮਹਾਭਾਰਤ ਦੀ ਜੰਗ ਕੀਤੀ, ਪੰਜ ਹੀ ਪੌਣ ਧਰਮ ਵਿੱਚ ਵਡਿਆਈਆਂ ਨੇ। ਪੰਜ ਪਾਂਡਵਾਂ ਪੰਜ ਪੰਚਾਂ ਨਾਲ ਬਣੇ ਪਿੰਡ ਦੀ ਪੰਚਾਇਤ, ਜਦੋਂ ਪੰਜ ਤੱਤ ਪਾ ਕੇ ਕੁੱਲ ਸੂਰਤਾਂ ਬਣਾਈਆਂ ਨੇ। ਪੰਜਵੇਂ ਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ ਹੈ, ਨਿਤ ਨੇਮ ਲਈ ਪੰਜ ਬਾਣੀਆਂ ਬਣਾਈਆਂ ਨੇ। ਪੰਜ ਹੀ ਪਿਆਰੇ ਸਾਡੇ ਗੁਰੂ ਦਸ਼ਮੇਸ਼ ਜੀ ਨੇ ਪੰਜ ਹੀ ਕਕਾਰ ਦਿੱਤੇ। ਚੰਗੀ ਤਰ੍ਹਾਂ ਜਾਣ ਲਓ, ਪੰਜਾਂ ਵਿੱਚ ਪਰਮੇਸ਼ਵਰ ਹੁੰਦਾ ਹੈ। ਸੱਚ ਸਿਆਣੇ ਕਹਿੰਦੇ, ਸੁਣਨਾ ਦਾ ਸੋਖੀ ਕਹਿੰਦਾ ਸੱਚ, ਪੰਜੇ ਦਾ ਪਛਾਣ ਲਓ। ਸੁਣਨਾ ਦਾ ਸੋਖੀ ਕਹਿੰਦਾ ਸੱਚ, ਪੰਜੇ ਦਾ ਪਛਾਣ ਲਓ। ਬਹੁਤ ਸੋਹਣੀ ਕੁਸ਼ਤੀ ਅਖਾੜੇ ਦੇ ਵਿੱਚ ਕੌਣ ਜਿੱਤ ਪ੍ਰਾਪਤ ਕਰਦਾ, ਬਾਤ ਸਮੇਂ ਦੀ ਹੈ, ਬਾਤ ਵਕਤ ਦੀ ਹੈ। ਨਾਲ ਕੁਸ਼ਤੀ ਲਾ ਦਿਓ, ਇੱਕ ਹੋਰ ਨਹੀਂ ਰਹੂੰਗੇ।
ਲਓ ਵੀ ਯੁੱਧ ਚੱਲ ਰਿਹਾ ਆ, ਇੱਕ ਪਾਸੇ ਜਗਰੂਪ ਤੇ ਇੱਕ ਪਾਸੇ ਲਾਲੀ। ਭਲਵਾਨ ਜੀ, ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ ਵੀ ਜਿਹੜਾ ਵੀ ਤੁਸੀਂ ਸਮਾਂ ਰੋਕਣਾ ਆ ਉਹ ਸਟਾਪ ਹੋਣਾ ਆ। ਤੁਹਾਡੇ ਵੱਲੋਂ ਪੰਦਰਾਂ ਮਿੰਟ ਚਾਹੇ ਹੋ ਜਾਵੇ ਚਾਹੇ ਨਾ ਹੋ ਜਾਵੇ, ਜੋ ਸਾਡੇ ਰੈਫਰੀ ਸਾਹਿਬ ਦੇ ਪੰਦਰਾਂ ਮਿੰਟ ਨਹੀਂ ਹੁੰਦੇ ਜਦ ਤੱਕ ਉਹ ਕੁਸ਼ਤੀ ਚੱਲੀ ਜਾਣੀ ਆ।
ਲਓ ਜੀ, ਸਾਡੇ ਕੋਲ ਵੱਡੀ ਜੋੜ ਦਾ ਪਹਿਲਵਾਨ ਰਾਜੂ ਮਹਿਤਪੁਰੀਆ ਵੀ ਬੈਠਾ ਆ। ਆਪਣੇ ਸਮੇਂ 'ਤੇ ਬੜੀ ਤਗੜੀ ਭਲਵਾਨੀ ਕੀਤੀ ਰਾਜੂ। ਬਈ ਸਨੀ ਤੇ ਫੇਰ ਆਵਾਜ਼ ਆ ਰਾਜੂ ਦੀ। ਰਾਜੂ ਕਹਿੰਦਾ ਸਨੀ ਦੇ ਉੱਤੇ ਆਵਾਜ਼ ਆ ਕਾਲੇ ਸਿੰਘਾਂ ਉੱਤੇ, ਜਿੱਥੇ ਮਰਜ਼ੀ ਘੁਲ ਸਕਦਾ। ਆਵਾਜ਼ ਆ ਜੀ ਸਨੀ ਕਾਲਾ ਸਿੰਘਾਂ ਤੇ ਰਾਜੂ ਪਹਿਲਵਾਨ ਮਹਿਤਪੁਰ ਦੀ। ਬਈ ਕਹਿੰਦੇ ਵੱਡੇ ਵੱਡੇ ਭਲਵਾਨਾਂ ਨੂੰ ਚੈਲੰਜ ਕਰਦਾ। ਅੱਛਾ ਚੱਲ ਡਰ ਗਿਆ ਰਾਜੂ, ਤੇਰਾ ਖੌਫ ਹੀ ਬੜਾ ਵੱਡਾ। ਲੈ ਵੀ ਰਕੇਸ਼ ਇੰਸਪੈਕਟਰ ਸਾਹਿਬ, ਟੈਂਕੂ ਭਾਜੀ ਇੱਕ ਵਾਰੀ ਖਾੜੇ ਦੀ ਸਲਾਮੀ ਲਓ। ਕਹਿੰਦੇ ਬੜਾ ਤਗੜਾ ਸੁਚੱਜਾ ਪਹਿਲਵਾਨ ਆ, ਮਾਰੋ ਜ਼ੋਰਦਾਰ ਤਾੜੀਆਂ। ਟੈਂਕੂ ਪਹਿਲਵਾਨ ਖਾੜਾ ਭੂਆ ਤਮਣੀ। ਕਹਿੰਦੇ ਬਹੁਤ ਸੋਹਣਾ ਘੁਲਦਾ, ਵੱਡੇ ਵੱਡੇ ਭਲਵਾਨਾਂ ਨਾਲ ਮੱਥਾ ਮਾਰਦਾ। ਕਹਿੰਦੇ ਵੱਡੇ ਵੱਡੇ ਭਲਵਾਨਾਂ ਨੂੰ ਮੁਸ਼ਕਲਾਂ ਪਾ ਦਿੰਦਾ। ਰਜਿੰਦਰ ਜੀ ਆ ਬੱਲੇ ਆ ਲਾਲੀ ਆਹ ਮਾਰਿਆ ਹੱਲਾ। ਕਮਲ ਦੋ ਮਿੰਟ ਦਾ ਕਮਲ ਨਹੀਂ ਲਾਣਾ, ਕੱਲੀ ਕੁਸ਼ਤੀ ਕਰਾਣੀ ਕਮਲ ਦੀ, ਕੋਈ ਗੱਲ ਨਹੀਂ। ਭਲਵਾਨ ਜੀ ਕਮਲ ਭਾਜੀ ਕੱਲੀ ਸੰਗਤ ਕਹਿੰਦੀ ਕਮਲ ਰੇਰੂ ਵਾਲੇ ਦੀ ਕੁਸ਼ਤੀ ਕੱਲੀ ਦੇਖਣੀ ਅੱਜ। ਕਮਲ ਜਦੋਂ ਔਖੇ ਹੋ ਗਏ, ਮਹਾਰਾਸ਼ਟਰ ਦਾ ਮੁੰਡਾ ਆਇਆ, ਇਹ ਨੰਬਰ ਨਵੇਂ ਪਤਾ ਨਹੀਂ ਜਸਵੀਰ ਨੂੰ ਕਿੱਥੋਂ ਲਿਆਏ ਆ।
ਹੈਲੋ
ਉੱਪਰ ਦਾ ਹੌਸਲਾ ਤੇਗਾ ਐ ਮੁੰਡੂ ਇਹ ਮਹਾਰਾਜ ਬੜੀ ਤਕੜੀ ਕੁਸ਼ਤੀ ਅੱਜ।
ਹੈਲੋ ਹੈਲੋ ਹੈਲੋ, ਬਹੁਤ ਸੋਹਣੀ ਕੁਸ਼ਤੀ ਹੈ ਬਈ। ਦਰਸ਼ਕ ਵੀਰੋ, ਇਹਨਾਂ ਕੁਸ਼ਤੀਆਂ ਦਾ ਆਨੰਦ ਆ ਰਿਹਾ ਤੇ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ। ਗੱਲ ਬੱਚੀ ਇਸ ਵਜ੍ਹਾ ਨਾਲ ਕਿ ਹੁਣ ਤੱਕ ਕਿਸੇ ਵੀ ਜਿਹੜਾ ਮਨ ਨੂੰ ਨਾਰਾਜ਼ ਨਹੀਂ ਕੀਤਾ, ਸਾਰੀਆਂ ਜਿਹੜੀਆਂ ਕੁਸ਼ਤੀਆਂ ਕਰਾਈਆਂ।
ਮਾਰੋ ਤਾੜੀ ਫੇਟੀ ਜੋੜ ਕੇ।
ਬਹੁਤ ਸੋਹਣੀ ਕੁਸ਼ਤੀ, ਇੱਕ ਪਾਸੇ ਲਾਲੀ ਲਾਲ ਜਗਰੂਪ ਹੈ, ਉਹ ਸਿਰਾ ਲੱਗਾ ਹੋਇਆ ਹੈ।
ਆਹਾ
ਬਹੁਤ ਵਧੀਆ। ਇਸ ਵਾਰੀ ਹੁਮਸ ਬਹੁਤ ਰਿਹਾ ਹੈ ਔਰ ਪ੍ਰਮਾਤਮਾ ਨੇ ਵੀ ਵਧੀਆ ਸਾਥ ਦਿੱਤਾ ਹੈ ਕਿ ਚਾਦਰ ਦੇ ਕੇ ਪੈਰ ਪਸਾਰਾਂ, ਗੱਲ ਛੱਡੀ ਨਾ ਤਕਦੀਰਾਂ ਤੇ, ਮੰਜ਼ਿਲ ਦੇ ਵੱਲ ਜਾਣਾ ਨਾ ਕਰਦਾ ਮਾਣ ਅਮੀਰਾਂ ਤੇ, ਦੌਰ ਦੂਰ ਦਾ ਪਤਾ ਨਹੀਂ ਕੋਈ, ਲੱਭ ਲਿਆਉਣਾ ਸਮੇਂ ਲੱਕੀ ਨੂੰ, ਉਹ ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਇੱਕ ਦਿਨ ਤਰੱਕੀ ਨੂੰ, ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਇੱਕ ਦਿਨ ਤਰੱਕੀ ਨੂੰ।
ਹੈਲੋ
ਬਹੁਤ ਸੋਹਣੀ ਕੁਸ਼ਤੀ ਹੈ ਲਾਲੀ, ਜ਼ੋਰ ਲਾਉਣਾ ਪੈਣਾ ਜੀ ਭਰਾ ਜੀ,
ਬਈ ਇਹ ਦਾ ਨੂੰ ਕਹਿੰਦੇ ਕ੍ਰੋਸ। ਜੇ ਹਿਸਾਬ ਨਾਲ ਜਗਰੂਪ ਬੈਠਾ ਸਾਂਝਾ ਕ੍ਰੋਸ ਆ, ਜਿਹਦਾ ਹੱਲਾ ਉਹਦੀ ਬੱਲੇ ਬੱਲੇ, ਕੁਝ ਵੀ ਹੋ ਸਕਦਾ, ਚਾਹੇ ਗਰਮੀ ਆਈ ਆ ਚਾਹੇ ਜੋ ਮਰਜ਼ੀ ਆ, ਪਰ ਇਹ ਜਿਹੜਾ ਦਾਅ ਆ ਇਹ ਖਤਰਨਾਕ ਆ। ਮਾਰਨ ਵਾਲਾ ਵੀ ਢਾਹ ਸਕਦਾ ਤੇ ਖਾਣ ਵਾਲਾ ਵੀ ਢਾਹ ਸਕਦਾ ਆ।
ਕਿਉਂਕਿ ਜ਼ਿੰਦਗੀ ਰਿਸਕ ਤੇ ਹੈ। ਕ੍ਰਾਸ ਦਾ ਜਿਹੜਾ ਲੱਗਾ ਹੈ ਸਾਂਝੇ ਤੌਰ ਤੇ ਕੁਝ ਵੀ ਹੋ ਸਕਦਾ ਹੈ। ਲਾਲੀ ਵੀ ਜਿੱਤ ਸਕਦਾ ਹੈ, ਜਗਰੂਪ ਵੀ ਜਿੱਤ ਸਕਦਾ ਹੈ, ਲਾਲੀ ਵੀ ਢਹਿ ਸਕਦਾ ਤੇ ਜਗਰੂਪ ਵੀ ਢਹਿ ਸਕਦਾ।
ਬਾਰੀ ਸਹੀ ਗੱਲ ਹੈ ਘੁੰਮਣ ਸਾਹਿਬ, ਸਾਂਝਾ ਦਾ ਪੈ ਗਿਆ।
ਇੱਕ ਵਾਰੀ ਤਾੜੀ ਮਾਰ ਦਿਓ ਸਾਂਝਾ ਦਾ, ਬਹੁਤ ਸੋਹਣਾ ਕਿ ਮਿੱਟੀ ਨਾਲ ਫਰੋਲ ਹੋ ਗਿਆ ਨਹੀਂ।
ਭਲਵਾਨ ਘੁੰਮਣ ਸਾਹਿਬ ਇੱਕ ਮਿਹਰਦੀਨ ਜੀ ਦਾ ਸ਼ੇਰ ਬੋਲ ਦਿਓ ਜੇ ਉਸਤਾਦਾਂ ਦੀ ਮੜਾ ਬੋਲਿਓ।
ਬਹੁਤ ਸੋਹਣੀ ਕੁਸ਼ਤੀ ਜਿਹੜੀ ਸਾਹਮਣੇ ਜਾਂਦੀ ਹੋਈ, ਬਹੁਤ ਹੀ ਵਧੀਆ। ਉਸ ਬਲਦ ਨੂੰ ਗੱਡੇ ਨਾਲ ਜੋੜਨਾ ਕੀ, ਜਿਹੜਾ ਬਲਦ ਗੱਡੇ ਦੀ ਲੀਹ ਛੱਡੇ, ਉਸ ਬਲਦ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ।
ਬਾਜ
ਮਿਹਰ ਦੀਨਾ ਜੇ ਉਸਤਾਦਾਂ ਦੇ ਹੋਣ ਦਰਸ਼ਨ, ਪੈਰ ਧੋ ਕੇ ਉਸਤਾਦਾਂ ਦੇ ਪੀ ਛੱਡੇ। ਥੋੜਾ ਸ਼ਾਰਟ ਕਰਕੇ ਜਿਹੜਾ ਸ਼ੇਰ ਤੁਹਾਡੇ ਨਾਲ ਸਾਂਝਾ ਕੀਤਾ, ਪਰ ਸਾਹਮਣੇ ਬਹੁਤ ਹੀ ਵਧੀਆ ਆਹ ਸਵਾਦ ਵੱਖਰਾ ਹੈ, ਵੱਖਰਾ ਸਵਾਦ ਹੈ। ਭੰਡਾਰੀ ਸਾਊਂਡ ਸਰਵਿਸ ਛੋਟੀ ਬਾਈ ਨੂੰ ਵੱਡਾ ਕਰਕੇ ਜਿਹੜਾ ਤੁਹਾਡੇ ਤੱਕ ਪਹੁੰਚਦਾ ਕੀਤਾ ਜਾਏ।
ਬਾਲਿਆ ਬੱਲੇ ਮਾਰੋ ਜ਼ੋਰਦਾਰ ਖਿੱਚ ਕੇ ਤਾੜੀ। ਦੇਖੋ ਜਵਾਨ ਖਿੱਚ ਕੇ ਮੋਹਰੇ ਆਇਆ ਆਮਣੋ ਸਾਹਮਣੇ।
ਬਹੁਤ ਸੋਹਣੀ ਕੁਸ਼ਤੀ
ਇੱਕ ਵਾਰੀ ਰੁਸਤਮ ਐਂਡ ਮਿਹਰਦੀਨ ਪਹਿਲਵਾਨ ਦੀ ਜ਼ੋਰਦਾਰ ਤਾੜੀਆਂ ਮਾਰੋ। ਲੈ ਕੋ ਕਹਿੰਦੇ ਇਰਾਨ ਦੇ ਉੱਨੀ ਸੌ ਸੱਠ ਵਿੱਚ ਜਾ ਕੇ ਗੋਲਡ ਮੈਡਲ ਜਿੱਤਿਆ ਤੇ ਅੱਜ ਇਰਾਨੀ ਪੰਜਾਬ ਦੇ ਵਿੱਚ ਆਪਣਾ ਹੱਕ ਜਮਾ ਕੇ ਬੈਠੇ ਆ। ਕਹਿੰਦੇ ਉੱਨੀ ਸੌ ਸੱਠ 'ਚ ਇਰਾਨੀਆਂ ਦਾ ਮੂੰਹ ਬੰਦ ਕੀਤਾ ਸੀ ਮਿਹਰਦੀਨ ਪਹਿਲਵਾਨ ਜੀ ਨੇ।
ਉੱਨੀ ਸੌ ਸੱਠ, ਕਿਉਂਕਿ ਦੁਨੀਆ ਦੇ ਰੁਸਤਮ ਮੱਲ। ਬਹੁਤ ਵਧੀਆ। ਆਪਾਂ ਜਿਹੜਾ ਸਟੇਜ ਦਾ ਫਰੰਟ ਹੈ ਉਹ ਖਾਲੀ ਰੱਖਣਾ ਹੈ। ਬਹੁਤ ਸੋਹਣੀ ਕੁਸ਼ਤੀ ਹੈ ਅਖਾੜੇ ਦੇ ਵਿੱਚ ਚੱਲਦੀ ਹੋਈ ਕਿ ਮਾਂ ਦੀ ਸਿਫਤ ਤਾਂ ਹਰ ਕੋਈ ਕਰ ਦਿੰਦਾ ਹੈ। ਬਈ ਜਿਹੜੇ ਜਿਹੜੇ ਆਪਣੇ ਮਾਂ-ਬਾਪ ਨੂੰ ਪਿਆਰ ਕਰਦੇ ਹੋ ਤਾੜੀ ਮਾਰ ਕੇ ਦੱਸੋ, ਜਿਹੜੇ ਨਹੀਂ ਪਿਆਰ ਕਰਦੇ ਬੇਸ਼ੱਕ ਤਾੜੀ ਨਾ ਮਾਰੋ। ਬਹੁਤ ਸੋਹਣਾ ਹੈ ਵੀਰੋ, ਤੁਹਾਡੀ ਜ਼ਿੰਦਗੀ ਹੈ, ਲਵ you ਹੈ, ਜਿਸ ਤਰ੍ਹਾਂ ਮਰਜ਼ੀ ਆਪਣੀ ਜ਼ਿੰਦਗੀ ਨੂੰ ਜੀਓ, ਪਰ ਇੱਕ ਮੈਂ ਬੇਨਤੀ ਕਰਾਂਗਾ ਕਿ ਸਮਾਂ ਆਪਣੇ ਮਾਂ ਤੇ ਬਾਪ ਨੂੰ ਜ਼ਰੂਰ ਦਿਆ ਕਰੋ। ਆਹ ਸਾਹਮਣੇ ਬਹੁਤ ਵਧੀਆ, ਵਾਹ ਜਗਰੂ, ਵਾਹ ਲਾਲੀ, ਬਹੁਤ ਸੋਹਣਾ। ਆਹ ਕੁਸ਼ਤੀ ਦਾ ਸਵਾਦ ਵੱਖਰਾ ਹੈ, ਆਹ ਕੁਸ਼ਤੀ ਦਾ ਜੀ
ਹੈਲੋ ਬਈ ਆਹ ਦਾ ਨੂੰ ਪੱਪੀ ਕਹਿੰਦੇ ਆ, ਮੋਹਰੇ ਲੰਗੋਟੇ ਹੱਥ ਪਾ ਕੇ ਪੱਪੀ ਮਾਰੀ। ਅੱਜ ਤਾਂ ਲਾਲੀ ਤੋਂ ਕੋਈ ਬਚਿਆ ਨਹੀਂ। ਜਗਰੂਪ ਬਚ ਗਿਆ, ਤਾੜੀਆਂ ਲਾ ਦੇ ਇੱਕ ਵਾਰ ਜ਼ੋਰਦਾਰ। ਫੇਰ ਕੁਸ਼ਤੀ ਤੇਜ਼ੀ ਨਾਲ ਚੱਲ ਰਹੀ ਹੈ, ਥੱਲੇ ਨਿਕਲਣ ਦੀ ਕੋਸ਼ਿਸ਼ ਕਰਦਾ ਆ, ਲੰਗੋਟੇ ਹੱਥ ਪਾਲੇ, ਆਹਮਣੇ ਸਾਹਮਣੇ ਜੁੱਧ ਚੱਲ ਰਿਹਾ ਆ।
ਬਹੁਤ ਵਧੀਆ। ਆਹ ਸਾਹਮਣੇ
ਇਹ ਦੀਨਾ ਨੇ ਰੱਬ ਦੀ ਮਿਹਰ ਹੋ ਜਵੇ।
ਬੰਦ
ਸਭ ਤੋਂ ਪਹਿਲਾਂ ਰੱਬ ਦੀ ਮਿਹਰ ਹੋਣਾ ਬਹੁਤ ਜ਼ਰੂਰੀ ਆ ਮੱਲ ਤੇ, ਫੇਰ ਜਾ ਕੇ ਭਲਵਾਨ ਬਣਦਾ। ਮਿਹਨਤ ਆਪਣੀ, ਕੁੱਟ ਬਗਾਨੀ, ਇਹ ਆ ਮੱਲੀ ਦਾ ਅਸੂਲ।
ਅਸੂਲ ਬਹੁਤ ਵੱਡਾ। ਕੋਈ ਮਾਰਦਾ ਹੈ ਧੌਲ, ਕੋਈ ਮਾਰਦਾ ਹੈ ਧੱਫਾ, ਕੋਈ ਪੱਟ ਕੇ ਲੱਟ ਕੇ ਭੱਜਾ,
ਬੋਲੋ ਜੀ ਬੋਲੋ।
ਕੋਈ ਮਾਰਦਾ ਹੈ ਧੌਲ, ਕੋਈ ਮਾਰਦਾ ਹੈ ਧੱਫਾ, ਕੋਈ ਭੱਜ ਕੇ ਪੱਟਾਂ ਵੱਲ ਆਉਂਦਾ ਹੀ। ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜਾਏ ਬੰਦਾ ਤਾਂ ਜਾ ਕੇ ਪਹਿਲਵਾਨ ਅਖਵਾਉਂਦਾ ਹੀ। ਪਹਿਲਵਾਨੀ ਕਰਨੀ ਬੜੀ ਔਖੀ ਹੈ। ਦਸ ਕੁ ਮਿੰਟ ਕਹਿੰਦੇ ਕੁਸ਼ਤੀ ਚੱਲੀ ਹੈ ਕਿ ਮਾਂ ਦੀ ਸਿਫਤ ਤਾਂ ਹਰ ਕੋਈ ਕਰ ਦਿੰਦਾ, ਮਾਂ ਦੀ ਸਿਫਤ ਤਾਂ ਹਰ ਕੋਈ ਕਰ ਦਿੰਦਾ, ਪਿਤਾ ਕਿਸੇ ਨੂੰ ਵੀ ਨਹੀਂ ਯਾਦ ਰਹਿੰਦਾ। ਹੁੰਦਾ ਪਿਓ ਵੀ ਰੱਬ ਦਾ ਰੂਪ ਦੂਜਾ, ਜਿਹਦੇ ਸਿਰ ਤੇ ਘਰ ਆਬਾਦ ਰਹਿੰਦਾ, ਉਹਦੇ ਸੀਨੇ ਵਿੱਚ ਵੀ ਇੱਕ ਦਿਲ ਹੁੰਦਾ ਜਿਹੜਾ ਔਲਾਦ ਲਈ ਹਰ ਪਲ ਬੇਤਾਬ ਰਹਿੰਦਾ ਹੈ। ਉਹਦੀ ਝਿੜਕਾਂ ਆਪਾਂ ਸਾਰੇ ਦੇਖਦੇ ਆ, ਉਹਦੇ ਪਿਓ ਦਾ ਪਿਆਰ ਨਹੀਂ ਕਿਸੇ ਨੂੰ ਯਾਦ ਰਹਿੰਦਾ, ਕਿਉਂਕਿ ਬਾਪੂ ਦੀਆਂ ਝਿੜਕਾਂ ਦੇ ਵਿੱਚ ਵੀ ਪਿਆਰ ਹੁੰਦਾ ਹੈ। ਬਹੁਤ ਸਾਰੀ ਕੁਸ਼ਤੀ ਜਿਹੜੀ ਅਖਾੜੇ ਚੱਲਦੀ ਹੋਈ, ਆਹ ਬਹੁਤ ਵਧੀਆ, ਆਹ ਬਹੁਤ ਵਧੀਆ, ਬਹੁਤ ਵਧੀਆ, ਜਿੱਦੇ ਬਿਲਕੁਲ ਨਜ਼ਦੀਕ ਹੈ।
ਆਹ ਨਹੀਂ ਦਿਸਾ, ਨਹੀਂ ਦਿਸਾ, ਨਹੀਂ ਦਿਸਾ, ਨਹੀਂ ਦਿਸਾ।
ਉਹ ਸਿਰਾ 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 ਲਾਲੀ ਫੇਰ ਕੋਸ਼ਿਸ਼ ਕਰਦਾ ਹੋਇਆ, ਲਾਲੀ ਫੇਰ ਕੋਸ਼ਿਸ਼ ਕਰਦਾ।
ਨਹੀਂ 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 ਨਹੀਂ, ਓਏ ਹਾਏ
ਤੇ ਜੇ ਸਵਾਦ ਆਇਆ ਕੋਈ ਕੁਸ਼ਤੀ ਦਾ ਤਾੜੀਆਂ ਮਾਰ ਦੇ ਜੋਗਾ।
ਦੇ ਪੱਟ ਚੀਰ ਪੱਟ ਚੀਰ, ਦੇਖੋ ਕਿਹੜੇ ਚੀਰ ਚੀਰ ਤੋਂ ਬਚੀ ਜਾਂਦਾ, ਕਦੇ ਪੱਪੀ ਤੋਂ, ਕਦੇ ਪੱਟ ਚੀਰ ਤੋਂ, ਕਦੇ ਬੂਥ ਤੋਂ। ਬੇ ਲਾਲੀ ਵੀ ਕੋਈ ਕਸਰ।
ਨਹੀਂ ਛੱਡ ਰਿਹਾ, ਚਾਹੇ ਪੰਦਰਾਂ ਮਿੰਟ ਉਹ ਭਲਵਾਨਾਂ ਨੂੰ ਪੁੱਛ ਕੇ ਦੇਖੋ, ਪੰਦਰਾਂ ਘੰਟਿਆਂ ਵਾਂਗੂ ਚੱਲ ਰਹੇ ਆ।
ਆਹ ਸਾਹਮਣੇ ਇਹ ਪੰਦਰਾਂ ਮਿੰਟ ਨਹੀਂ, ਇਹ ਪੰਦਰਾਂ ਘੰਟਿਆਂ ਤੋਂ ਵੀ ਜ਼ਿਆਦਾ ਟਾਈਮ ਲੱਗਦਾ ਹੈ।
ਹਾਂਜੀ, ਸਹੀ ਗੱਲ ਹੈ।
ਬਹੁਤ ਸੋਹਣਾ, ਬਹੁਤ ਸੋਹਣੀ ਕੁਸ਼ਤੀ, ਦਰਸ਼ਕ ਖੁਸ਼ ਹੋਣੇ ਚਾਹੀਦੇ ਆ। ਮੈਂ ਛਿੰਝ ਕਮੇਟੀ ਨੂੰ ਮੁਬਾਰਕਬਾਦ ਦਵਾਂਗਾ, ਮੁਬਾਰਕਬਾਦ ਦਵਾਂਗਾ ਸਾਰੀ ਛਿੰਝ ਕਮੇਟੀ ਨੂੰ ਕਿ ਅੱਜ ਜਿਹੜਾ ਵੀ ਮੱਲ ਆਇਆ ਉਹ ਭੁੱਲ ਕੇ ਗਿਆ, ਜੋ ਵੀ ਪਿਆਰ ਜਿਹੜਾ ਦਿੱਤਾ ਉਹ ਵੀ ਸਵੀਕਾਰ ਕੀਤਾ।
ਮਾਰੋ ਦਰਸ਼ਕਾਂ ਦੇ ਇੱਕ ਵਾਰੀ ਜ਼ੋਰਦਾਰ ਤਾੜੀਆਂ। ਮੈਂ ਕਿਹਾ ਜੀ ਘੁੰਮਣ ਇੱਕ ਵਾਰੀ।
ਜੇ ਦੰਗਲ ਕਮੇਟੀ ਦਾ ਫੈਸਲਾ ਵਧੀਆ ਸੀ, ਇੱਕ ਵਾਰੀ ਮੋਹਰ ਲਾ ਦਿਓ, ਤਾੜੀਆਂ ਮਾਰ ਦਿਓ ਜ਼ੋਰਦਾਰ। ਤੇ ਕਿਸੇ ਵੀ ਮੱਲ ਨੂੰ ਜਿਹੜਾ ਨਾਰਾਜ਼ ਕਰਕੇ ਨਹੀਂ ਭੇਜਿਆ।
ਹਾਂਜੀ, ਸਹੀ ਗੱਲ ਹੈ ਕਿ
ਚੰਗਿਆੜੇ ਵੀਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈ। ਬਹੁਤ ਸੋਹਣੀ ਕੁਸ਼ਤੀ, ਜਿਹੜੇ ਉੜਦੇ ਪੰਛੀ ਵੀ ਜਿਹੜੇ ਘਰਾਂ ਨੂੰ ਪਰਤਣੇ ਸ਼ੁਰੂ ਹੋ ਚੁੱਕੇ ਆ ਜੀ।
ਹੈਲੋ, ਸਣੀ ਭਲਵਾਨ ਜੀ ਬੈਠਾ, ਰਾਜੂ ਕਹਿੰਦਾ ਜਦ ਤਾਈਂ ਸਣੀ ਦੀ ਭਲਵਾਨੀ ਨਹੀਂ ਛੁਡਾਉਂਦਾ ਬਾਜ ਆ ਮੇਰੇ ਲੋ। ਸਣੀ ਭਲਵਾਨ ਜੀ ਆ ਰਾਜੂ ਭਲਵਾਨ ਵਾਲਾ ਬਾਜ ਆ। ਬਹੁਤ ਵਧੀਆ ਜੁੱਧ ਚੱਲ ਰਿਹਾ ਆ।
ਬਹੁਤ ਵਧੀਆ ਕੁਸ਼ਤੀ ਸਾਹਮਣੇ, ਸਵਾਦ ਵੱਖਰਾ, ਸਵਾਦ ਦਾ ਵੀ ਸਵਾਦ ਬਣਿਆ ਹੋਇਆ।
ਆਹ ਉਹ ਬੱਲੇ ਤੇ ਰੱਖਿਆ ਹੋਇਆ ਤੌਰ ਤੇ ਬਾਬਾ ਨਹੀਂ ਵਿੱਚ। ਆਏ ਹਾਏ ਹਾਏ, ਉਹ ਰੱਬਾ, ਉਹ ਮਜੀਦਾ ਭਰਾ ਜੀ ਕੀ ਹੋਇਆ?
ਚਲੋ ਜਗਰੂਪ, ਲਾਲੀ ਲਾਲੀ ਆ ਲਾਲੀ ਜਿੱਤ ਪ੍ਰਾਪਤ,
ਇਹ ਕਿੱਥੋਂ ਕਿੱਥੋਂ ਵੱਜੀ ਜਾਂਦਾ। ਬਈ ਵਾਹ ਜੀ ਵਾਹ ਲਾਲੀਆ, ਬਈ ਬੜਾ ਜ਼ੋਰ ਲਾਇਆ ਜੀ ਮੁੰਡੇ ਨੇ।
ਲਾਲੀ ਜਿੱਤ। ਹਲੋ,
ਜਗਰੂਪ, ਕੋਈ ਗੱਲ ਨਹੀਂ, ਪੱਠਾ ਬਹੁਤ ਸੋਹਣਾ ਕੋਲੇ।
ਤੇ ਜੇ ਦੋਨਾਂ ਦੀ ਕੁਸ਼ਤੀ ਦਾ ਸਵਾਦ ਆਇਆ, ਇੱਕ ਵਾਰੀ ਤਾੜੀ ਮਾਰ ਦੇ ਜ਼ੋਰਦਾਰ।
ਬੇ।